ਲਗਾਤਾਰ ਚੋਰਾਂ ਦੇ ਹੌਸਲੇ ਬੁਲੰਦ ਨਜ਼ਰ ਹੁੰਦੇ ਆ ਰਹੇ ਨੇ। ਦੱਸ ਦਈਏ ਕਿ ਮਾਮਲਾ ਡਾਬਾ ਪਿੰਡ ਤੋਂ ਸਾਹਮਣੇ ਆਇਆ, ਜਿੱਥੇ ਇੱਕ GS ਨਾਂ ਦੀ ਫੈਕਟਰੀ ਆ। ਦੋ ਚੋਰ ਆਉਂਦੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਇੱਕ ਪਾਸੇ CCTV ਜਿਹੜੀਆਂ ਤਸਵੀਰਾਂ ਨੇ ਉਹ ਵੀ ਚੱਲ ਰਹੀਆਂ ਨੇ, ਕਿਵੇਂ ਦੋ ਚੋਰ ਆਉਂਦੇ ਨੇ, ਉਸ ਤੋਂ ਬਾਅਦ ਫੈਕਟਰੀ ਦੇ ਗੇਟ ਦੇ ਉੱਤੇ ਬੜੀ ਆਸਾਨੀ ਦੇ ਨਾਲ ਜਿਹੜਾ ਚੜ ਜਾਂਦੇ ਨੇ। ਚੜਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜਿਹੜਾ ਦੂਜਾ ਚੋਰ ਵਿਅਕਤੀ ਆ ਉਹ ਵੀ ਨਿਗਰਾਨੀ ਰੱਖ ਰਿਹਾ ਇੱਕ ਪਾਸੇ। ਉਸ ਤੋਂ ਬਾਅਦ ਉਹ ਵੀ ਉਸ ਫੈਕਟਰੀ ਦੇ ਗੇਟ ਦੇ ਰਾਹੀਂ ਜਿਹੜਾ ਫੈਕਟਰੀ ਦੇ ਅੰਦਰ ਐਂਟਰ ਕਰ ਜਾਂਦਾ ਹੈ। ਐਂਟਰ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜਿਹੜਾ ਦੂਜੀ CCTV ਦੇ ਵਿੱਚ ਦੇਖਿਆ ਜਾ ਰਿਹਾ ਕਿ ਐਲੂਮੀਨੀਅਮ ਦਾ ਗੇਟ ਆ। ਐਲੂਮੀਨੀਅਮ ਦੇ ਗੇਟ ਦੇ ਥੱਲੜੇ ਵਾਲੇ ਪਾਸੇ ਉਹਨਾਂ ਵੱਲੋਂ ਇੱਕ ਬਲੇਡ ਤੇ ਕਟਰ ਦੇ ਨਾਲ ਉਸ ਪੂਰੇ ਹਿੱਸੇ ਨੂੰ ਕੱਟਣ ਤੋਂ ਬਾਅਦ ਇੱਕ ਇੱਕ ਕਰਕੇ ਜਿਹੜੇ ਚੋਰ ਆ ਦੋਨੋਂ ਉਹ ਅੰਦਰ ਆਉਂਦੇ ਨੇ। ਜਿਵੇਂ ਹੀ ਉਹ ਅੰਦਰ ਐਂਟਰ ਕਰਦੇ ਨੇ, ਨਾਲ ਹੀ ਜਿਹੜਾ ਕੈਮਰਾ ਲੱਗਾ ਹੋਇਆ, ਕੈਮਰੇ ਦੀ ਜਿਹੜੀ ਲਾਈਟ ਆ ਉਹ ਬੰਦ ਹੋ ਜਾਂਦੀ ਆ। ਤਾਂ ਚੋਰਾਂ ਨੂੰ ਸ਼ੱਕ ਹੁੰਦਾ ਕਿ ਲੱਗਦਾ ਇੱਥੇ ਕੈਮਰੇ ਲੱਗੇ ਹੋਏ ਨੇ। ਤਾਂ ਜਿਸ ਤੋਂ ਬਾਅਦ ਜਿਹੜਾ ਦੂਜਾ ਚੋਰ ਵਿਅਕਤੀ ਆ ਉਹਦੇ ਵੱਲੋਂ ਕੈਮਰੇ ਦੇ ਉੱਤੇ ਕੱਪੜਾ ਪਾ ਦਿੱਤਾ ਜਾਂਦਾ ਵਾ। ਕੱਪੜਾ ਪਾਉਣ ਤੋਂ ਬਾਅਦ ਉਹ ਆਫਿਸ ਦੇ ਵਿੱਚ ਐਂਟਰ ਕਰ ਜਾਂਦੇ ਨੇ। ਆਫਿਸ ਦੇ ਵਿੱਚ ਐਂਟਰ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿਵੇਂ ਉਹਨਾਂ ਦੇ ਵੱਲੋਂ ਪੂਰੀ ਛਾਣਬੀਣ ਕੀਤੀ ਜਾਂਦੀ ਹੈ, ਜਿਹੜੇ ਕੰਮ ਦੇ ਸਮਾਨ ਨੇ ਉਹ ਵੀ ਲੱਭੇ ਜਾਂਦੇ ਨੇ। ਤਾਂ ਦੇਖ ਸਕਦੇ ਹੋ ਜਿਹੜੇ ਦੋਨੋਂ ਚੋਰ ਨੇ ਆਫਿਸ ਦੇ ਵਿੱਚ ਪਿਆ ਜਿਹੜਾ ਕਾਊਂਟਰ ਆ, ਕਾਊਂਟਰ ਦੇ ਵਿੱਚ ਹੱਥ ਪੱਲਾ ਮਾਰਿਆ ਜਾਂਦਾ ਵਾ ਕਿ ਕੁਛ ਨਾ ਕੁਛ ਜਿਹੜਾ ਕਾਊਂਟਰ ਦੇ ਵਿੱਚੋਂ ਮਿਲ ਸਕੇ, ਲੇਕਿਨ ਉੱਥੋਂ ਦੀ ਉਹਨਾਂ ਨੂੰ ਇੱਕ ਚਾਬੀ ਬਰਾਮਦ ਹੁੰਦੀ ਹੈ। ਚਾਬੀ ਜਿਹੜੀ ਆ ਨਾਲ ਹੀ ਕਾਊਂਟਰ ਦੇ ਕੋਲ ਪਈ ਅਲਮਾਰੀ ਦੀ ਹੁੰਦੀ ਹੈ। ਅਲਮਾਰੀ ਦੇ ਵਿੱਚ ਚਾਬੀ ਲਾਉਣ ਤੋਂ ਬਾਅਦ ਤਕਰੀਬਨ ਦੱਸਿਆ ਜਾ ਰਿਹਾ 50,000 ਦੀ ਜਿਹੜੀ ਨਗਦ ਰਾਸ਼ੀ ਆ ਉਹ ਉੱਥੋਂ ਦੀ ਚੋਰੀ ਕਰ ਲਿੱਤੀ ਜਾਂਦੀ। ਨਾਲ ਹੀ ਇੱਕ LCD ਵੀ ਚੋਰੀ ਕੀਤੀ ਜਾਂਦੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਵੇਂ CCTV ਦੇ ਵਿੱਚ ਇਹ ਜਿਹੜੀਆਂ ਸਾਰੀ ਵਾਰਦਾਤ ਆ ਉਹ ਸਾਰੀ ਕੈਦ ਹੋਈ ਆ। ਉੱਥੇ ਫੈਕਟਰੀ ਮਾਲਕ ਦਾ ਕਹਿਣਾ ਹੈ ਕਿ 50,000 ਤੋਂ ਵੱਧ ਜਿਹੜੀ ਨਗਦੀ ਆ ਉਹ ਇਹਨਾਂ ਚੋਰਾਂ ਵੱਲੋਂ ਚੁਰਾਈ ਜਾਂਦੀ ਹੈ। ਨਾਲ ਹੀ ਇੱਕ LCD ਵੀ ਜਿਹੜੀ ਆ ਉੱਥੋਂ ਦੀ ਚੁਰਾਈ ਜਾਂਦੀ ਆ। ਤਾਂ ਦੇਖ ਸਕਦੇ ਹੋ ਕਿਵੇਂ LCD ਨੂੰ ਚੋਰਾਂ ਵੱਲੋਂ ਥੱਲੇ ਉਤਾਰਿਆ ਜਾਂਦਾ ਵਾ, ਤਾਂ ਬੜੀ ਹੀ ਆਸਾਨੀ ਦੇ ਨਾਲ ਉੱਥੋਂ ਦੀ ਫਰਾਰ ਹੋ ਜਾਂਦੇ ਨੇ। ਸਾਰੀ ਜਿਹੜੀ ਘਟਨਾ ਵਾ ਇਹ CCTV ਦੇ ਵਿੱਚ ਕੈਦ ਹੋ ਜਾਂਦੀ ਆ। ਆਓ ਤੁਹਾਨੂੰ ਸੁਣਾਉਂਦੇ ਆ ਕੀ ਕਹਿਣਾ ਹੈ ਫੈਕਟਰੀ ਮਾਲਕ ਦਾ।
ਹਾਂਜੀ ਸਰ, ਮੈਂ ਸੁਖਵਿੰਦਰ ਸਿੰਘ, ਮੇਰੀ ਫੈਕਟਰੀ ਦਾ ਨਾਮ GS press tool ਹੈ ਅਤੇ ਮੈਂ ਕੱਲ੍ਹ ਇੱਥੋਂ ਆਪਣੇ ਫੈਕਟਰੀ 9:30 ਵਜੇ ਛੁੱਟੀ ਕਰਕੇ ਗਿਆ ਅਤੇ ਉਸ ਤੋਂ ਬਾਅਦ ਘਰ ਜਾਇਆ ਚਲੇ ਗਿਆ ਅਤੇ ਜਦੋਂ ਮੈਂ ਸਵੇਰੇ ਆਣ ਕੇ ਇੱਥੇ ਦੇਖਿਆ ਅਤੇ ਬਾਹਰ ਆਪਣਾ ਪੈਪ, ਪਾਣੀ ਵਾਲੀ ਪੈਪ ਬਾਹਰ ਲਟਕੀ ਹੋਈ ਸੀ ਅਤੇ ਉਹ ਤੋਂ ਮੈਨੂੰ ਡਾਊਟ ਹੋਇਆ ਕਿ ਕੀ ਪੈਪ ਵਾਲੀ ਤਾਂ ਇੱਧਰ ਤਾਂ ਹੈ ਨਹੀਂ ਸੀ, ਉੱਧਰ ਰੱਖੀ ਹੋਈ ਆ। ਜਦੋਂ ਮੈਂ ਗੇਟ ਖੋਲ੍ਹ ਕੇ ਐਂਟਰੀ ਕੀਤੀ ਅਤੇ ਉੱਪਰ ਦੇਖਿਆ ਅਲਮੂਨੀਅਮ ਵਾਲਾ ਦਰਵਾਜ਼ਾ ਸਾਡੇ ਜਿਹੜਾ ਲੱਗਾ ਵਾ, ਉਹ ਗੇਟ ਪੱਟ ਕੇ ਅੰਦਰ ਵੜੇ ਦੋ ਜਣੇ, ਜੋ ਕਿ ਰਾਤ ਦਾ ਟਾਈਮ 1 ਵਜੇ ਦਾ ਟਾਈਮ ਆ। ਅਸੀਂ CCTV ਕੈਮਰੇ ਵਿੱਚ ਸਾਰਾ ਰਿਕਾਰਡ ਆ। ਆਉਂਦਿਆਂ ਉਹਨਾਂ ਨੇ ਕੈਮਰੇ ਐਂਟਰੀ ਕੀਤੀ ਜਦੋਂ ਗੇਟ ਤੋਂ ਅਤੇ ਸਾਡੇ ਕੈਮਰੇ ਦੇ ਉੱਤੇ ਕੱਪੜਾ ਪਾ ਕੇ ਢੱਕ ਦਿੱਤਾ ਅਤੇ ਉਸ ਤੋਂ ਬਾਅਦ ਇਹਨਾਂ ਨੇ ਸਾਡੇ ਦਫ਼ਤਰ ਵਿੱਚ ਆਣ ਕੇ ਵੜੇ ਆ ਦੋ ਜਣੇ ਅਤੇ ਇਹਦੇ ਵਿੱਚ ਅਲਮਾਰੀ ਵਿੱਚ ਸਾਡਾ 50,000 ਰੁਪਏ ਕੈਸ਼ ਪਿਆ ਸੀ, ਜੋ ਮੈਂ ਡਾਈਆਂ ਵਾਸਤੇ ਐਡਵਾਂਸ ਆਇਆ ਸੀ ਲੋਹੇ ਲਿਆਉਣ ਵਾਸਤੇ, ਅਤੇ ਉਹ ਲੈ ਗਏ ਨਾਲ। ਵਿੱਚ ਸਾਡੇ ਤੇ ਚਾਰ ਵਾਇਰ ਰੋਲ ਪਏ ਸੀ ਮਸ਼ੀਨ ਦੇ, ਉਹ ਵੀ ਨਾਲ ਚਲੇ ਗਏ। 5,500 ਰੁਪਏ ਦਾ ਇੱਕ ਰੋਲ ਹੈ ਜੀ, ਅਤੇ ਨਾਲ ਆਪਣਾ ਇੱਕ LCD ਉਤਾਰ ਕੇ ਇੱਥੋਂ ਸਕਰੀਨ ਉਹ ਉਤਾਰ ਕੇ ਲੈ ਗਏ।
ਨਹੀਂ ਸਰ, ਤੁਹਾਡੇ ਜਿੰਨੇ ਕੈਮਰੇ ਲੱਗੇ ਹੋਏ ਆ, ਉਹਨਾਂ ਦੇ ਕੈਮਰੇ 'ਚ DVR ਹੈ, ਲੈ ਗਏ ਕਿ ਹੈਗੇ ਆ?
ਹਾਂਜੀ। ਉਸ ਨਹੀਂ, NVR DVR ਸਾਰਾ ਲੱਗਾ ਆ, ਉਹ ਨਹੀਂ ਉੱਚਾ ਉੱਥੇ ਹੱਥ ਨਹੀਂ ਪਹੁੰਚਿਆ ਹੋਊਗਾ ਜਾਂ ਉੱਪਰ ਦੇਖ ਲਓ, ਉਹ ਲੱਗਾ, ਉਹ ਨਹੀਂ ਲੈ ਗਏ, ਸਕਰੀਨ ਉਤਾਰ ਕੇ ਲੈ ਗਏ ਉਹਦੀ LCD।
ਤੁਹਾਡੇ ਕੈਮਰੇ ਵਿੱਚ ਕਿੰਨੇ ਬੰਦੇ ਨਜ਼ਰ ਆ ਰਹੇ ਆ?
ਕੈਮਰੇ ਵਿੱਚ ਦੋ ਜਣੇ ਨਜ਼ਰ ਆ ਰਹੇ ਜੀ।
ਹੋਰ ਤੁਹਾਡਾ ਕੀ ਕੀ ਸਮਾਨ ਚੋਰੀ ਹੋਇਆ ਜੀ?
ਬਸ ਆਹ ਸਮਾਨ ਸਾਡਾ ਕੈਸ਼ ਹੋਇਆ ਨਗਦੀ ਅਤੇ ਇੱਕ ਜਿਹੜਾ ਇੱਕ LCD ਦਾ ਅਤੇ ਚਾਰ ਵਾਇਰ ਰੋਲ ਹੋਏ ਸਾਡੇ।
ਇਹ ਪੁਲਿਸ ਮੌਕੇ ਤੇ ਆਈ ਹੈ ਜੀ?
ਪੁਲਿਸ ਸਵੇਰੇ ਅਸੀਂ 112 'ਤੇ ਕਾਲ ਕੀਤੀ ਆ ਅਤੇ ਡਾਬੇ ਥਾਣੇ 'ਚ ਬੰਦੇ PCR ਵਾਲੇ ਆਏ ਆ ਅਤੇ ਉਹ ਦੇਖ ਕੇ ਗਏ, ਵੀਡੀਓ ਬਣਾ ਕੇ ਲੈ ਗਏ ਆ, ਫੋਟੋ ਖਿੱਚ ਕੇ ਲੈ ਗਏ ਜੀ।
ਹੁਣ ਤੁਸੀਂ ਅੱਗੇ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਕੋਲ ਅਸੀਂ ਮੰਗ ਕਰਦੇ ਆ ਕਿ ਸਾਡੇ ਖਿਲਾਫ ਜਿਹੜੇ ਆਲੇ ਦੁਆਲੇ ਜੋ ਵੀ ਖਾਲੀ ਜਗ੍ਹਾ ਵਾ, ਨਸ਼ੇੜੀ ਖੜ੍ਹੇ ਰਹਿੰਦੇ ਆ, ਕੋਈ ਚਿੱਟਾ ਵੀ ਲੱਗਦਾ ਵਾ, ਕੋਈ ਇੱਦਾਂ ਨਸ਼ੇ ਨਾਲੇ ਬਥੇਰੇ ਖੜ੍ਹਦੇ ਆ, ਇਹਨਾਂ 'ਤੇ ਕਾਰਵਾਈ ਕੀਤੀ ਜਾਵੇ। ਆਉਣ ਵਾਲੀ ਨਾਲ ਨਾਲ ਲਾਗੇ ਛਾਗੇ ਫੈਕਟਰੀ ਵਾਲਿਆਂ ਨੂੰ ਵੀ ਕੋਈ ਸੇਫ ਰਹਿਣ ਅਤੇ ਸਾਨੂੰ ਤਾਂ ਜੋ ਕੋਈ ਦਿੱਕਤ ਨਾ ਆਵੇ। ਜਿਹੜਾ ਆਪਣਾ ਸਾਡਾ ਸਮਾਨ ਚੋਰੀ ਹੋਇਆ ਵਾ, ਉਹ 'ਤੇ ਕਾਰਵਾਈ ਕੀਤੀ ਜਾਵੇ ਅਤੇ ਸਾਨੂੰ ਆਪਣਾ ਅਤੇ ਜਲਦੀ ਤੋਂ ਜਲਦੀ ਇਹਨਾਂ ਦੀ ਇਨਕੁਆਇਰੀ ਕਰਕੇ ਬੰਦੇ ਦਾ ਪਤਾ ਕੀਤਾ ਜਾਵੇ, ਤਾਂ ਜੋ ਆਉਣ ਵਾਲੇ ਕਿਸੇ ਵੀ ਫੈਕਟਰੀ ਵਾਲਿਆਂ ਨੂੰ ਕਿਸੇ ਨੂੰ ਦਿੱਕਤ ਪਰੇਸ਼ਾਨੀ ਨਾ ਆਵੇ ਅਤੇ ਸਾਡਾ ਵੀ ਜਿਹੜਾ ਅਤੇ ਰਿਪੋਰਟ ਕੀਤਾ ਉਹਦੇ ਖਿਲਾਫ ਰਿਪੋਰਟ ਕਾਰਵਾਈ ਕੀਤੀ ਜਾਵੇ।
ਸੁਖਵਿੰਦਰ ਸਿੰਘ ਨੇ ਇੱਕ ਦਰਖਾਸਤ ਦਿੱਤੀ ਸੀ ਕਿ ਰਾਤ 1:30 ਵਜੇ ਸਾਡੇ ਚੋਰੀ ਹੋ ਗਈ ਆ ਤੇ ਇੱਥੇ GS press tool ਤੇ ਅਸੀਂ ਆਏ ਆ। ਇੱਥੇ ਆ ਕੇ ਮੌਕਾ ਦੇਖਿਆ ਵਾ, ਸਾਰਾ ਕੁਝ ਦੇਖ ਕੇ ਫੁਟੇਜ ਦੇਖੀਆਂ ਨੇ, ਜੋ ਅੱਗੇ ਹੋਰ ਵੀ ਕੈਮਰੇ ਦੇਖ ਕੇ ਤੇ ਦੋਸ਼ੀਆਂ ਦੀ ਸ਼ਨਾਖਤ ਕਰਕੇ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਤੇ ਇਹਨਾਂ ਕਾਰਵਾਈ ਅਮਲ 'ਚ ਲਿਆਂਦੀ ਜਾਵੇ।